ਸ਼੍ਰੀ ਸਨਾਤਨ ਚੇਤਨਾ ਮਾਝਵਾਲਾ ਮਨਾਏ ਗੇ ਦੀਪ ਉਤਸਵ ਦੌਰਾਨ ਸ਼ਹਿਰ ਦੇ ਹਨੂਮਾਨ ਚੌਕ ਵਿੱਚ ਖੂਬ ਰੌਣਕਾਂ ਲੱਗੀਆਂ ਤੇ ਲੋਕਾਂ ਵਿੱਚ ਸ਼੍ਰੀ ਰਾਮ ਦੇ ਚਰਨਾਂ ਵਿੱਚ ਦੀਵਾ ਜਗਾਉਣ ਦੀ ਹੋੜ ਲੱਗ ਰਹੀ ਸਮਾਗਮ ਵਿੱਚ ਜਿਵੇਂ ਸਮਾਗਮ ਵਿੱਚ ਜਿਵੇਂ ਸਾਰਾ ਸ਼ਹਿਰ ਉਮੜ ਪਿਆ ਸੀ ਤੇ ਇਸ ਦੀ ਸਫਲਤਾ ਨੂੰ ਲੈ ਕੇ ਸ਼੍ਰੀ ਸਨਾਤਨ ਚੇਤਨਾ ਮਾਤ ਦੇ ਉਹਦੇ ਆਦਾਰਾਂ ਵੀ ਭਰਪੂਰ ਉਤਸ਼ਾਹਿਤ ਦਿਖਾਈ ਦੇ ਰਹੇ ਨੇ ਸਨ ਤੇਰਸ ਮੌਕੇ ਪਿਛਲੇ 4 ਸਾਲਾਂ ਤੋਂ ਸ਼੍ਰੀ ਸਨਾਤਨ ਚੇਤਨਾ ਮੰਚ ਅਜਿਹਾ ਪ੍ਰੋਗਰਾਮ ਕਰਵਾ ਰਿਹਾ ਤਾਂ ਜੋ ਲੋਕ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣ ਸਮਾਗਮ ਵਿੱਚ ਧਿਆਨਪੁਰਾ ਤਾਮਦੇ ਮਹਾਂਤ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ ਜਦ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਮਨ ਬਹਲ ਨੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਸ਼ਹਿਰ ਵਾਸੀਆਂ ਵੱਲੋਂ ਇਸ ਮੌਕੇ ਹਨੂਮਾਨ ਚੌਂਕ ਨੂੰ 11000 ਦੀਵੇ ਜਗਾ ਕੇ ਜਗਮਗ ਕੀਤਾ ਗਿਆ ਸੀ। ਇਸ ਦੌਰਾਨ ਸਨਾਤਨ ਚੇਤਨਾ ਮੰਚ ਵੱਲੋਂ ਹਨੂਮਾਨ ਚੌਂਕ ਵਿੱਚ ਵੱਡੀ ਸਟੇਜ ਵਿੱਚ ਸਜਾਈ ਗਈ ਸੀ ਤੇ ਜਿਸ ਦੇ ਛੋਟੇ-ਛੋਟੇ ਬੱਚਿਆਂ ਨੇ ਬਿਹਤ ਖੂਬਸੂਰਤ ਧਾਰਮਿਕ ਪੇਸ਼ਕਾਰੀਆਂ ਦਿੱਤੀਆਂ ਅਤੇ ਸ਼ਹਿਰ ਦੀਆਂ ਉੱਗੀਆਂ ਧਾਰਮਿਕ ਸਖਸ਼ੀਆਂ ਪੈਨੇ ਵੀ ਸ਼੍ਰੀ ਰਾਮ ਅਤੇ ਆਪਣੇ ਤਿਉਹਾਰਾਂ ਬਾਰੇ ਆਪਣੇ ਆਪਣੇ ਵਿਚਾਰ ਵੀ ਪ੍ਰਗਟ ਕੀਤੇ। ਸ਼੍ਰੀ ਸਨਾਤਨ ਚੇਤਨਾ ਮੰਚ ਵੱਲੋਂ ਇਹਨਾਂ ਧਾਰਮਿਕ ਤੇ ਸਮਾਜਿਕ ਸਖਸ਼ੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਸੀ ਸਨਾਤਨ ਜੀਤਨਾ ਮੰਚ ਗੁਰਦਾਸਪੁਰ ਵੱਲੋਂ ਇਹ ਬਹੁਤ ਵਧੀਆ ਸੀ ਸਾਡਾ ਇਹ ਚੌਥਾ ਪ੍ਰੋਗਰਾਮ ਸੀਗਾ ਤਨ ਤੇਰੇਸ ਵਾਲੇ ਦਿਨ ਗੁਰਦਾਸਪੁਰ ਹਨੂਮਨ ਚੌਂਗ ਦੇ ਵਿੱਚ ਦੀਪ ਉਸਤਵ ਕਰਨ ਦਾ ਚੌਥੇ ਪ੍ਰੋਗਰਾਮ ਦੇ ਵਿੱਚ ਅਸੀਂ 11000 ਇੱਕ ਦੀਪਕ ਜਲਾਏ ਆ ਸਾਡੇ ਅੱਜ ਦੇ ਮੁੱਖ ਮਹਿਮਾਨ ਧਿਆਨਪੁਰ ਵਾਲੇ ਬਾਬਾ ਜੀ ਸੀਗੇ ਉਹਨਾਂ ਦੇ ਨਾਲ ਗੁਰਦਾਸਪੁਰ ਤੋਂ ਰਮਨਬੈਲ ਜੀ ਸੀ ਕਿ ਜਿਹੜਾ ਸਾਡੇ ਮੁੱਖ ਮਹਿਮਾਨ ਸੀਗੇ ਏਡੀਸੀ ਸਾਹਿਬ ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਮੈਸੇਜ ਆ ਗਿਆ ਵੀ ਉਹ ਨਹੀਂ ਆ ਰਹੇ ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਪੂਰੇ ਸਹਿਯੋਗ ਨਾਲ ਇਸ ਪ੍ਰੋਗਰਾਮ ਦੇ ਵਿੱਚ ਪੂਰੀ ਸ਼ਿਰਕਤ ਕੀਤੀ ਦਿਲੋਂ ਔਰ ਸਹਿਯੋਗ ਕਰਕੇ 11000 ਇੱਕ ਦੀਪਕ ਜਵਾਨ ਦੇ ਵਿੱਚ ਪੂਰਾ ਸਾਥ ਦਿੱਤਾ ਇਸ ਦੇ ਨਾਲ ਅਸੀਂ ਇਸ ਪ੍ਰੋਗਰਾਮ 'ਚ ਗੁਰਦਾਸਪੁਰ ਦੇ ਸਾਰੇ ਮੰਦਰ ਕਮੇਟੀਆਂ ਧਾਰਮਿਕ ਕਮੇਟੀਆਂ ਸਸਤਾਵਾ ਧਾਰਮਿਕ ਸਾਰਿਆਂ ਨੂੰ ਸਨਮਾਨ ਦਿੱਤਾ ਇਹ ਸਾਡਾ ਜਿਹੜਾ ਪ੍ਰੋਗਰਾਮ ਦਾ ਮਕਸਦ ਤੇ ਮਿਸ਼ਨ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਨਾਤਨ ਧਰਮ ਦੇ ਨਾਲ ਜੋੜਨ ਦਾ ਇਹ ਉਹੀ ਉਪਰਾਲਾ ਵੀ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਮੋਬਾਈਲ ਦੇ ਵਿੱਚੋਂ ਨਿਕਲ ਕੇ ਤੇ ਆਪਣੇ ਪੁਰਾਤਨ ਜਿਹੜੇ ਸਨਾਤਨ ਦੇ ਕਾਰੇ ਨੇ ਉਹਨਾਂ ਨੂੰ ਅਡਾਪਟ ਕਰੇ ਤੇ ਸਨਾਤਨ ਨੂੰ ਅੱਗੇ ਚੁੱਕਿਆ ਜਾ ਬਹੁਤ ਕਾਮਯਾਬ ਸਾਰੇ ਸ਼ਹਿਰਦਾਰਾਂ ਦੇ ਸਹਿਯੋਗ ਨਾਲ ਸਾਡੀ ਸੰਸਥਾ ਦੇ ਸਾਰੇ ਮੈਂਬਰਾਂ ਦੀ ਪਿਛਲੇ ਇੱਕ ਮਹੀਨੇ ਤੋਂ ਮਿਹਨਤ ਉਹ ਅੱਜ ਪੂਰਾ ਰੰਗ ਲਿਆਈ ਆ ਜਿਹੜਾ ਇਹ ਕਾਮਯਾਬ ਪ੍ਰੋਗਰਾਮ ਉਹਨਾਂ ਦੀ ਮਿਹਨਤ ਕਰਕੇ ਹੋਇਆ। ਚੇਤਨਾ ਮੰਚ ਰਜਿਸਟਰ ਗੁਰਦਾਸਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਦੀਵਾਲੀ ਦੇ ਉਪਲਕਸ਼ ਔਰ ਤਾਂਤਰੇਸ ਦੇ ਦਿਨ ਦੇ ਉੱਪਰ 11001 ਦੀਪਮਾਲਾ ਜਿਹੜੀ ਆ ਗੁਰਦਾਸਪੁਰ ਦੀ ਪਾਵਨ ਪਵਿੱਤਰ ਧਰਤੀ ਹਰਮਨ ਚੌਕ ਜਿਹੜਾ ਸਾਡਾ ਹਰਮਨ ਮੰਦਿਰ ਆ ਉਹਦੇ ਦੀ ਕੀਤੀ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਇਲਾਕੇ ਨੂੰ ਅਸ਼ੀਰਵਾਦ ਦੇਣ ਵਾਸਤੇ ਮੰਤ ਸਾਹਿਬ ਕਿਰੇ ਤਹਾਰਪੁਰ ਤਹਾਰਪੁਰ ਤੋਂ ਇੱਥੇ ਆਏ ਨੇ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਅੱਜ ਬਹੁਤ ਪ੍ਰੋਗਰਾਮ ਵਧੀਆ ਰਿਹਾ ਰੂਹਾਨੀਅਤ ਦੇ ਨਾਲ ਰੰਗਿਆ ਸਾਡੀਆਂ ਪਾਣਾਂ ਦੇ ਬੱਚਿਆਂ ਨੇ ਬਹੁਤ ਪ੍ਰਮਾਤਵਾਦੀ ਮਹਿਮਾਨ ਨੂੰ ਲਾਇਆ ਅੱਛੇ ਅੱਛੇ ਭਜਨ ਗਾ ਕੇ ਪਰਮੇਸ਼ਵਰ ਦਾ ਨਾਲ ਆ ਸੋ ਮੈਂ ਮਹਿਸੂਸ ਕਰਦਾ ਕਿ ਪ੍ਰਬਾਤ ਬਾਜੀ ਸ਼ੇ ਤਮੀ ਕੋ ਮੇਰ ਕਿਰਪਾ ਸਾਡੇ ਇਲਾਕੇ ਤੇ ਬਣੀ ਰਵੇ ਇੱਥੋਂ ਦੇ ਲੋਕ ਖੁਸ਼ ਹੋਣ ਇਨਸਾਨ ਹੋਣ ਖੁਸ਼ੀਆਂ ਸੇਤਾ ਹੋਣ ਮੁਬੱਈਆ ਹੋਣ ਔਰ ਦੀਵਾਲੀ ਦੇ ਮੌਕੇ ਦੇ ਉੱਪਰ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ ਇਹਦੇ ਨਾਲ ਜਿਹੜੀ ਸਾਡਾ ਪੁਰਾਣੀ ਇਹ ਹਿੰਦੁਸਤਾਨ ਦੀ ਸੱਭਿਆਚਾਰੀ ਆ ਜਿਹਨੂੰ ਸਨਾਤਨ ਚੇਤਰਾ ਮੰਚ ਜਾਗਰਿਤ ਕਰ ਰਿਆ ਆਉਣ ਵਾਲੀ ਪੀੜ੍ਹੀ ਨੂੰ ਉਹ ਸੰਸਕ੍ਰਿਤੀ ਦੇ ਨਾਲ ਜੋੜ ਰਿਹਾ ਇਹ ਇੱਕ ਬਹੁਤ ਵੱਡੀ ਗੱਲ ਹੈ ਬੱਚੇ ਹੌਲੀ ਹੌਲੀ ਸਾਡੀ ਅਗਲੀ ਪੀੜ੍ਹੀ ਆ ਉਹ ਪੁਰਾਣੀ ਸੰਸਕ੍ਰਿਤੀ ਨੂੰ ਕਿਤੇ ਲੈ ਕਿਤੇ ਭੁੱਲੀ ਜਾ ਰਹੀ ਸੀ ਉਹਨਾਂ ਨੂੰ ਦੁਬਾਰਾ ਜਾਗਰਿਤ ਕਰਨ ਲਈ ਇਹ ਇੱਕ ਬਹੁਤ ਵੱਡਿਆ ਉਪਰਾਲਾ ਔਰ ਮੈਂ ਸਾਰੀ ਟੀਮ ਨੂੰ ਸਦਾਤਨ ਸ੍ਰਾਦਧੇਤਰਾਂ ਮੰਚ ਦੀ ਟੀਮ ਨੂੰ ਇਸ ਗੱਲ ਦੀ ਮੁਬਾਰਕ ਦਿਨਾ ਸਦਾਤਨ ਇਹ ਉਹਨਾਂ ਕਦਰਾਂ ਕੀਮਤਾਂ ਨੂੰ ਪਾਦਾ ਕਰਕੇ ਲੋਕਾਂ ਦੇ ਵਿੱਚ ਪਹੁੰਚਾਇਆ ਔਰ ਅੱਜ ਇਹ ਜੜਾਈ ਕੀ ਦੀ ਜਲਿਆ ਉਹ ਬਸ ਸਮਝਦਾ ਵੀ ਅੰਧਕਾਰ ਨੂੰ ਖਤਮ ਕਰੇ ਇੱਕ ਨਵੀਂ ਰੋਸ਼ਨੀ ਆਏ ਸਾਡੀ ਜ਼ਿੰਦਗੀਆਂ ਸੁਖ ਰਹਿਣੀਆਂ ਹੋਣ ਪਰਮੇਸ਼ਵਰ ਦੀ ਬਪਾਰ ਕਿਰਪਾ ਬਣੀ ਰਹੇ